ਲੁਧਿਆਣਾ ਸ਼ਹਿਰ ਨੂੰ ਜੋੜਨ ਵਾਲੇ ਮੁੱਖ ਪੁਰਾਣੇ ਲੱਕੜ ਬ੍ਰਿਜ ਦੇ ਉੱਤੇ ਨਵੀਂ ਸੜਕ ਬਣਾਉਣ ਦੇ ਕੰਮ ਦਾ ਉਦਘਾਟਨ ਉੱਤਰੀ ਹਲਕਾ ਦੇ ਆਪ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਨੇ ਕੀਤਾ। ਇਸ ਮੌਕੇ ਤੇ ਕਈ ਆਗੂ ਉਪਸਥਿਤ ਰਹੇ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਨੇ ਜਿਵੇਂ ਬਰਸਾਤ ਦਾ ਮੌਸਮ ਨਿਕਲ ਕੇ ਗਿਆ ਔਰ ਅਸੀਂ ਦੇਖਦੇ ਆਏ ਹਾਂ ਵੀ ਬਰਸਾਤ 'ਚ ਬੜੀ ਦਿੱਕਤ ਆਈ ਕਾਫੀ ਸੜਕਾਂ ਨੂੰ ਲੈ ਕੇ, ਔਰ ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸ਼ਹਿਰ ਦੀ ਹਰ ਸੜਕ ਦੇ ਉੱਤੇ ਕੰਮ ਚੱਲ ਰਿਹਾ ਹੈ। ਜਿੱਥੇ ਜਿੱਥੇ ਐਸਟੀਮੇਟ ਸੀ, ਜਿੱਥੇ ਜਿੱਥੇ ਟੈਂਡਰਸ ਅਲਾਟ ਹੋਣੇ ਸੀ, ਅਲਾਟ ਹੋ ਗਿਆ। ਔਰ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਹਲਕਾ ਨਾਰਥ ਦੇ ਵਿੱਚ ਅਸੀਂ ਖੜ੍ਹੇ ਹਾਂ ਔਰ ਇਹ ਲੱਕੜ ਵਾਲਾ ਪੁਲ ਜਿਹੜਾ ਹੈ, ਜਿੱਥੇ ਕਿ ਬਹੁਤ ਆਵਾਜਾਈ ਰਹਿੰਦੀ ਹੈ ਔਰ ਇੱਕ ਬੜਾ ਅਹਿਮ ਹਿੱਸਾ ਅਦਾ ਕਰਦਾ ਹੈ, ਇੱਥੇ ਰੋਲ ਅਦਾ ਕਰਦਾ ਹੈ। ਇਹ ਪੁਰਾਣਾ ਜਿਹੜਾ ਸ਼ਹਿਰ ਲੁਧਿਆਣਾ ਫੇਮਸ ਸੀ ਔਰ ਨਵਾਂ ਲੁਧਿਆਣਾ ਸ਼ਹਿਰ ਆ, ਉਹਨੂੰ ਜੋੜਨ ਦਾ ਸਭ ਤੋਂ ਅਹਿਮ ਕੰਮ ਜਿਹੜਾ ਇਹ ਪੁਲ ਕਰਦਾ ਸੀ। ਅੱਜ ਇੱਥੇ ਵੀ ਇਹਦੀ ਜਿਹੜੀ ਦੁਬਾਰਾ ਰੀਕਾਰਪੇਟਿੰਗ ਹੈ, ਦੁਬਾਰਾ ਸੜਕ ਬਣਾਉਣ ਦਾ ਜਿਹੜਾ ਕਾਰਜ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਹਲਕਾ ਵਿਧਾਇਕ ਇੱਥੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਅਸੀਂ ਦੇਖਦੇ ਹੀ ਹਾਂ ਕਿ ਵੀ ਮੈਨੂੰ ਲੱਗਦਾ ਹੈ ਕਿ ਹਰ ਦੂਸਰੇ ਦਿਨ, ਤੀਸਰੇ ਦਿਨ ਕੋਈ ਨਾ ਕੋਈ ਉਦਘਾਟਨ ਜ਼ਰੂਰ ਹੋ ਰਿਹਾ ਹੁੰਦਾ ਔਰ ਡਿਵੈਲਪਮੈਂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚ ਕੋਈ ਵੀ ਖੂੰਜਾ ਜਿਹੜਾ ਉਹ ਵਾਂਝਾ ਰਹਿ ਰਿਹਾ ਹੈ। ਅੱਜ ਮੇਰੇ ਨਾਲ ਇੱਥੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਡਿਪਟੀ ਮੇਅਰ ਸਾਡੇ ਪ੍ਰਿੰਸ ਜੌਹਰ ਜੀ ਔਰ ਉਹਨਾਂ ਦੇ ਨਾਲ ਕੌਂਸਲਰ ਸਾਹਿਬਾਨ ਔਰ ਜਿੰਨੇ ਵੀ ਇੱਥੇ ਪੋਲੀਟੀਕਲ ਆਮ ਆਦਮੀ ਪਾਰਟੀ ਨਾਲ ਜੁੜੇ ਵਲੰਟੀਅਰਸ ਨੇ, ਉਹ ਮੌਜੂਦ ਨੇ। ਔਰ ਸਭ ਤੋਂ ਵਧੀਆ ਗੱਲ ਹੈ ਕਿ ਅੱਜ ਇੱਥੇ ਐਡਮਿਨਿਸਟ੍ਰੇਟਿਵ ਲੈਵਲ ਤੇ ਕਮਿਸ਼ਨਰ ਸਾਹਿਬ ਆਪ ਮੌਜੂਦ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਿੰਨੇ ਵੀ ਜੇਈ, ਐਸਡੀਓ ਨੇ ਜਾਂ ਠੇਕੇਦਾਰ, ਉਹ ਵੀ ਨਾਲ ਮੌਜੂਦ ਨੇ। ਔਰ ਅਸੀਂ ਹਮੇਸ਼ਾ ਆਸ਼ਵਾਸਨ ਦਿਵਾਉਂਦੇ ਹਾਂ ਕਿ ਵੀ ਲੁਧਿਆਣਾ ਦੀ ਪਬਲਿਕ ਲਈ ਇਕਜੁੱਟ ਹੋ ਕੇ ਇਸੇ ਤਰੀਕੇ ਕੰਮ ਕਰਦੇ ਰਹਾਂਗੇ ਔਰ ਲੁਧਿਆਣੇ ਦੀ ਜਿੱਥੇ ਵੀ ਡਿਵੈਲਪਮੈਂਟ ਦੀ ਜ਼ਰੂਰਤ ਹੋਊਗੀ, ਅਸੀਂ ਦਿਨ ਰਾਤ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਾਂਗੇ।
ਰੋਡ ਵੀ ਬਹੁਤ ਜ਼ਿਆਦਾ ਹਾਲਤ ਖਸਤਾ ਹੈ ਉਹਦੇ।
ਕਿਹੜੀ ਵਾਲੀ?
ਪੀਏਯੂ ਰੋਡ ਤੇ।
ਪੀਏਯੂ ਗੇਟ ਨੰਬਰ 4 ਦਾ ਆਲਰੇਡੀ ਐਸਟੀਮੇਟ ਹੈ ਜਿਹੜਾ ਉਹ ਰੈਡੀ ਹੋ ਚੁੱਕਿਆ ਆ ਔਰ ਉਸ ਤੋਂ ਬਾਅਦ ਜੋ ਵੀ ਉਹਦਾ, ਦੇਖੋ, ਜੋ ਟੈਂਡਰਿੰਗ ਦਾ ਪ੍ਰੋਸੈਸ ਹੈ, ਜੋ ਟਾਈਮ ਉਹਨੂੰ ਲੱਗਣਾ ਆ, ਸਿਰਫ ਉਹੀ ਨਿਰਧਾਰਿਤ ਸਮਾਂ ਹੀ ਲੱਗ ਰਿਹਾ। ਅਦਰਵਾਈਜ਼ ਅਸੀਂ ਹਰ ਇੱਕ ਚੀਜ਼ ਨੂੰ, ਮੈਂ ਇਹ ਨਹੀਂ ਕਹੂੰਗੀ ਵੀ ਦਫ਼ਤਰਾਂ ਦੇ ਵਿੱਚ ਬੈਠ ਕੇ ਕੱਲੀ ਕੱਲੀ ਸੜਕ ਦਾ, ਤੁਸੀਂ ਜੇ ਪੀਏਯੂ ਕਿਹਾ ਤਾਂ ਮੈਂ ਇਸੇ ਲਈ ਦੱਸ ਪਾ ਰਹੀ ਹਾਂ, ਪੀਏਯੂ 4 ਨੰਬਰ ਗੇਟ ਦੀ ਗੱਲ ਕਰ ਰਹੇ ਹੋ, ਕਿਉਂਕਿ ਅਸੀਂ ਆਪ ਉਹਨਾਂ ਸੜਕਾਂ ਤੋਂ ਵਿਚਰਦੇ ਹਾਂ। ਸਾਡੇ ਚੋਂ ਕੱਲਾ ਕੱਲਾ ਨੁਮਾਇੰਦਾ ਤੁਹਾਨੂੰ ਗਰਾਊਂਡ ਤੇ ਮਿਲੇਗਾ ਔਰ ਜਿੱਥੇ ਵੀ ਕੋਈ ਕਮੀ ਹੈਗੀ, ਉਸ ਕਮੀ ਨੂੰ ਪੂਰਾ ਕਰਨ ਲਈ ਅਸੀਂ ਦਿਨ ਰਾਤ ਤਨਦੇਹੀ ਦੇ ਨਾਲ ਲੱਗੇ ਹੋਏ ਹਾਂ। ਧੰਨਵਾਦ ਜੀ।
ਪਿੱਛੇ ਇੱਕ ਕੂੜੇ ਦਾ ਡੰਪ ਹੈ, ਇਹਦੇ ਉੱਤੇ ਦੂਜੇ ਕੁ ਦਿਨ ਬਾਅਦ ਕੋਈ ਨਾ ਕੋਈ ਅੱਗ ਲਗਾ ਜਾਂਦਾ।
ਜੀ,
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਡਮ? ਬਹੁਤ
ਇਸ ਚੀਜ਼ ਵਾਸਤੇ ਹੁਣੇ ਸਾਡੀ ਡੀਪ ਡਿਸਕਸ਼ਨ ਹੋਈ ਹੈ ਕਮਿਸ਼ਨਰ ਸਾਹਿਬ ਦੀ, ਮੇਰੀ ਔਰ MLA ਸਾਹਿਬ, deputy mayor, senior deputy mayor, ਅਸੀਂ ਸਾਰੇ ਮੌਜੂਦ ਸੀ। ਇੱਕ ਮੀਟਿੰਗ ਵੀ ਇਸ ਤੋਂ ਬਾਅਦ ਕਾਲ ਕੀਤੀ ਗਈ ਹੈ ਇਸੇ ਮੈਟਰ ਨੂੰ ਖਾਸ ਤੌਰ ਤੇ ਲੈਂਦੇ ਹੋਏ। ਔਰ ਦੂਸਰਾ, ਮੈਂ ਬੇਨਤੀ ਵੀ ਕਰਾਂਗੀ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਕਿ ਅਸੀਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਕਿ ਅਸੀਂ ਓਪਨ ਦੇ ਵਿੱਚ ਕੂੜਾ ਨਾ ਸੁੱਟੀਏ, ਔਰ ਜੇ ਕਿਤੇ ਟੈਕਨੀਕਲੀ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਵਾਸਤੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀ ਵੈਸੇ ਤਾਂ ਕੌਨ ਕਾਲ ਦੇ ਉੱਤੇ ਵੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ, ਔਰ ਇਸ ਤੋਂ ਬਾਅਦ ਉਹਨਾਂ ਦੀ ਫਿਜ਼ੀਕਲੀ ਮੀਟਿੰਗ ਬੁਲਾ ਕੇ ਇਹਦਾ ਵੀ ਹੱਲ ਅਸੀਂ ਜਲਦੀ ਕੱਢਣ ਜਾ ਰਹੇ ਹਾਂ।
ਸ਼ਹਿਰ ਦੇ ਮੁੱਖ ਮਾਰਗਾਂ ਦੇ ਵਿੱਚੋਂ ਇੱਕ ਲੱਕੜ ਪੁਲ ਦੀ ਜਿਹੜਾ ਅੱਜ ਉਦਘਾਟਨ ਕੀਤਾ ਹੈ, ਕੀ ਕਹਿਣਾ ਚਾਹੋਗੇ?
ਅੱਜ 1.5 ਕਰੋੜ ਦੀ ਲਾਗਤ ਨਾਲ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨਾਲ ਜੋੜਨ ਵਾਲਾ ਪੁਲ, ਇਹ ਪੁਲ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਹਰ ਰੋਜ਼ ਅਸੀਂ ਆਪ ਖੁਦ ਇੱਥੋਂ ਨਿਕਲਦੇ ਸੀ। ਕਈ ਵਾਰ ਦੇਖਿਆ ਸੀ ਇੱਥੇ ਕਈ ਸਕੂਟਰ ਸਲਿੱਪ ਹੋ ਜਾਂਦੇ ਸੀ, ਕਿਉਂਕਿ ਹਾਲਤ ਬਹੁਤ, ਕਿਉਂਕਿ ਕੋਈ ਵੀ ਕੰਮ ਪਾਸ ਹੋਣ ਨੂੰ ਥੋੜ੍ਹਾ ਟਾਈਮ ਲੱਗਦਾ, ਟੈਂਡਰ ਲੱਗਦੇ, ਸਭ ਕੁਝ। ਇਹ 1.5 ਕਰੋੜ ਦੀ ਲਾਗਤ ਨਾਲ ਦੋਨੇ ਪਾਸੇ ਪੁਲ ਪਾਸ ਹੋਇਆ ਤੇ ਅੱਜ ਕੰਮ ਸ਼ੁਰੂ ਹੋ ਗਿਆ। ਮੇਅਰ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਕਮਿਸ਼ਨਰ ਸਾਹਿਬ, ਡਿਪਟੀ ਮੇਅਰ, ਸਾਰੇ ਅਸੀਂ ਇੱਥੇ ਆ ਕੇ ਉਦਘਾਟਨ ਕੀਤਾ ਤੇ ਹੁਣ ਬਹੁਤ ਜਲਦੀ ਤੁਹਾਨੂੰ 3-4 ਦਿਨਾਂ 'ਚ ਇਹ ਸਾਰਾ ਪੁਲ ਤਿਆਰ ਮਿਲ ਜਾਊਗਾ।
ਤੁਹਾਡਾ ਜਿਹੜਾ ਆਪਦਾ ਵਾਰਡ ਆ, ਉਹ ਹਲਕਾ ਉੱਤਰੀ ਦੇ ਵਿੱਚ ਵੀ ਆਉਂਦਾ। ਜਿਸ ਤਰੀਕੇ ਦੇ ਕੰਮ ਹਲਕਾ ਉੱਤਰੀ ਦੇ ਵਿੱਚ ਹੋ ਰਹੇ ਨੇ, ਕੀ ਕਹੋਗੇ?
ਤੁਹਾਡੇ ਸਾਹਮਣੇ ਰੋਜ਼ ਅਸੀਂ ਇੱਕ ਜਾਂ ਦੋ ਉਦਘਾਟਨ ਕਰਦੇ ਹਾਂ ਜਾਂ ਇੱਕ ਅੱਧਾ ਦਿਨ ਵਿੱਚ ਪੈ ਜਾਂਦਾ ਤਾਂ ਬਹੁਤ ਹਾਈ ਲੈਵਲ ਦੇ ਸਾਰੇ ਸ਼ਹਿਰ 'ਚ, ਨਾਰਥ ਦਾ ਤਾਂ ਹੁੰਦਾ ਹੀ ਹੁੰਦਾ, ਸਾਰੇ ਸ਼ਹਿਰ ਦੇ ਹੀ ਸਾਰੇ ਐਮਐਲਏ ਲੱਗੇ ਹੋਏ ਆ ਆਪਣੇ ਆਪਣੇ ਏਰੀਏ 'ਚ। ਬਹੁਤ ਹਾਈ ਲੈਵਲ ਦੇ ਕੰਮ ਚੱਲਦੇ ਪਏ ਆ। ਇਹ ਸਾਲ ਤੱਕ ਤੁਸੀਂ ਦੇਖੋਗੇ ਸ਼ਹਿਰ ਤੁਹਾਨੂੰ ਮਤਲਬ ਕਹੋਗੇ ਤੁਸੀਂ ਵੀ ਵਾਕਈ ਇਹ ਲੁਧਿਆਣਾ ਸ਼ਹਿਰ ਬਹੁਤ ਖੂਬਸੂਰਤ ਬਣ ਗਿਆ।
ਇਹ ਪੁਰਾਣਾ ਲੱਕੜ ਵਾਲਾ ਪੁਲ ਹੁੰਦਾ ਸੀ। ਲੱਕੜ ਤੋਂ ਹੁਣ ਤੋਂ ਪੁਲ ਦਾ ਨਾਮ ਚੇਂਜ ਕਰਕੇ ਪਵੀਲੀਅਨ ਮਾਲ ਤੋਂ ਲੈ ਕੇ ਮਾਤਾ ਰਾਣੀ ਚੌਂਕ ਤੱਕ ਔਰ ਮਾਲ ਗੋਦਾਮ ਤੋਂ ਲੈ ਕੇ ਫਿਰ ਪਵੀਲੀਅਨ ਮਾਲ ਤੱਕ ਦੋਨੋਂ ਸਾਈਡਾਂ ਸੜਕ ਦੀਆਂ ਇਹ ਬਣਨ ਜਾ ਰਹੀਆਂ ਪੁਲ ਦੀਆਂ। ਔਰ ਕਾਫੀ ਦੇਰ ਤੋਂ ਆਪਾਂ ਦੇਖ ਵੀ ਰਹੇ ਸੀ ਕਿ ਪੁਲ ਦੀ ਹਾਲਤ ਖਸਤਾ ਹੋ ਗਈ ਸੀਗੀ। ਇਹਨੂੰ ਕਮਿਸ਼ਨਰ ਸਾਹਿਬ ਨੇ ਬੜਾ ਪੇਨ ਲੈ ਕੇ, ਬੜੀ ਸਿਰਦਰਦੀ ਲੈ ਕੇ ਇਹਨਾਂ ਨੇ ਇਸ ਕੰਮ ਨੂੰ ਸਿਰੇ ਚੜਾਇਆ। ਇਹ ਮਤਲਬ ਹੈ ਤਾਂ 1.5 ਕਰੋੜ ਦਾ ਕੰਮ, ਪਰ ਇਹ ਪੁਲ ਦੇ ਉੱਪਰ ਕਰੋੜ ਰੁਪਏ ਲੱਗਣਾ ਹੈ। ਬਾਕੀ ਹਿੱਸਾ ਜਿਹੜਾ KVM ਦੇ ਨਾਲ 2 ਦਿਨ ਪਹਿਲੇ ਬਣਾਇਆ, ਉਹ ਇਸ ਦਾ ਹੀ ਪਾਰਟ ਹੈ। ਔਰ ਤਕਰੀਬਨ ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲਣੀ ਹੈ। ਔਰ ਇਹ ਪੁਰਾਣਾ ਸ਼ਹਿਰ ਤੇ ਨਵਾਂ ਸ਼ਹਿਰ, ਇਹ ਪੁਲ ਜਿਹੜਾ ਜੋੜਨ ਦਾ ਕੰਮ ਕਰਦਾ, ਸ਼ਹਿਰ ਨੂੰ, ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ 'ਚ ਲੈ ਕੇ ਆਉਂਦਾ, ਨਵੇਂ ਸ਼ਹਿਰ ਤੋਂ ਪੁਰਾਣੇ ਸ਼ਹਿਰ ਤੇ। ਇਸ ਕਰਕੇ ਸਾਨੂੰ ਇਹਦੀ ਬਹੁਤ ਵੱਡੀ ਜ਼ਰੂਰਤ ਸੀਗੀ। ਅੱਜ ਇਹ ਕੰਮ ਸਟਾਰਟ ਹੋ ਗਿਆ। ਇਹਦੀ ਲਾਈਫ ਬਹੁਤ ਵਧੀਆ ਹੋਣੀ ਹੈ। ਔਰ ਮੈਂ ਆਸ ਕਰਾਂਗਾ ਕਿ ਲੋਕ ਵੀ ਇਹਦਾ ਧਿਆਨ ਕਰਨਗੇ, ਕਿਉਂਕਿ ਇਹ ਲੋਕਾਂ ਦੇ ਟੈਕਸ ਦੇ ਪੈਸੇ ਨਾਲ ਪੁਲ ਦੀ ਉਸਾਰੀ ਹੋ ਰਹੀ ਹੈ। ਪੁਲ ਦੇ ਉੱਪਰ ਜੋ ਉਹਦਾ ਨਵੀਂ ਬਣਨ ਜਾ ਰਹੀ ਸੜਕ, ਇਹ ਸਾਰੇ ਲੋਕਾਂ ਦਾ ਟੈਕਸ ਦਾ ਪੈਸਾ ਹੈ। ਪਹਿਲੀ ਵੀ ਸਰਕਾਰ ਹੈ ਜਿਹਨੀ ਤਾਂ ਰਵਾਇਤੀ ਪਾਰਟੀਆਂ ਤੇ ਇੱਕੋ ਗੱਲ ਕਰਦੀਆਂ ਸੀ, ਸਾਡੇ ਕੋਲ ਖਜ਼ਾਨਾ ਨਹੀਂ ਹੈਗਾ। ਸਾਡੀ ਸਰਕਾਰ ਨੇ ਕਦੇ ਵੀ ਅਜੇ ਤੱਕ ਨਹੀਂ ਕਿਹਾ ਵੀ ਸਾਡੇ ਖਜ਼ਾਨਾ, ਸਾਡੇ ਸੀਐਮ ਸਾਹਿਬ, ਸਾਡੇ ਮੰਤਰੀ ਸਾਹਿਬ, ਸਾਡੇ ਐਮਐਲਏ ਸਾਹਿਬਾਨ ਜਿੰਨੇ ਵੀ ਨੇ, ਸਾਡੇ ਕੋਲ ਖਜ਼ਾਨੇ ਦੀ ਕਮੀ ਨਹੀਂ ਹੈ। ਔਰ ਤੁਸੀਂ ਦੇਖਦੇ ਹੋ ਨਾਰਥ ਹਲਕੇ 'ਚ ਰੋਜ਼ ਇੱਕ ਦਿਨ ਛੱਡ ਕੇ ਕੋਈ ਨਾ ਕੋਈ ਡਿਵੈਲਪਮੈਂਟ ਦੇ ਕੰਮ ਚੱਲਦੇ, ਤੁਸੀਂ ਆਪ ਆ ਕੇ ਕਵਰ ਕਰਦੇ ਹੋ। ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਕਿ ਤੁਸੀਂ ਸਾਨੂੰ ਲੋਕਾਂ ਦੀਆਂ ਮੁਸ਼ਕਲਾਂ ਸਾਡੇ ਤੱਕ ਲੈ ਕੇ ਆਉਂਦੇ ਹੋ, ਸਾਡੇ ਕੰਮ ਕੀਤੇ ਹੋਏ ਲੋਕਾਂ ਤੱਕ ਲੈ ਕੇ ਜਾਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਆਸ ਹੈ ਕਿ ਜਿੱਥੇ ਮੈਂ ਮੁਬਾਰਕਬਾਦ ਦਿੱਤੀ ਹੈ, ਉੱਥੇ ਲੋਕਾਂ ਨੂੰ ਇਸ ਕੰਮ ਤੋਂ ਖੁਸ਼ੀ ਵੀ ਹੋਏਗੀ ਔਰ ਨਿਕਲਣ 'ਚ ਬੜੀ ਆਸਾਨੀ ਹੋਏਗੀ।
ਕੁਆਲਿਟੀ ਕੰਟਰੋਲ ਨੂੰ ਲੈ ਕੇ?
ਬਹੁਤ ਵਧੀਆ। ਕਮਿਸ਼ਨਰ ਸਾਹਿਬ ਨੇ ਹੁਣ ਦੇਖਿਆ ਨਹੀਂ, ਉਹ ਸਾਰੇ ਠੇਕੇਦਾਰ ਨੂੰ ਬੁਲਾ ਕੇ ਕਹਿ ਦਿੱਤਾ ਕਿ ਇਹ ਸਾਰੀ ਹੈਡਿੰਗ ਤੇਰੀ ਹੈ, ਜਿੰਨੀ ਹੈਡਿੰਗ ਬਣਾਉਣ 'ਚ ਮੈਂ ਲਈ ਹੈ, ਹੁਣ ਇਹਨੂੰ ਚਲਾਉਣ 'ਚ ਔਰ ਇਹਦੀ ਦੇਖ ਰੇਖ ਤੂੰ ਰੱਖਣੀ ਹੈ। ਇਹਦੀ ਦੇਖ ਰੇਖ ਦਾ ਮੁੱਦਾ ਵੀ ਸ਼ਾਇਦ ਕਮਿਸ਼ਨਰ ਸਾਹਿਬ ਉਹਨੂੰ ਦੇਣਗੇ। ਸਾਲ 2 ਸਾਲ ਜਿਹੜੀ ਇਹਦੀ ਦੇਖ ਰੇਖ ਹੋਏਗੀ, 3 ਸਾਲ।
ਡਿਫੈਕਟ ਲਾਇਬਿਲਿਟੀ।
ਹਾਂ, 3 ਸਾਲ ਦੀ ਹੈਗੀ ਆ, 3 ਸਾਲ ਸਾਰੀ ਦੇਖ ਰੇਖ ਉਹ ਠੇਕੇਦਾਰੀ ਕਰੇਗਾ।
ਇਹ ਜਿਹੜਾ ਅਸੀਂ ਅੱਜ ਲੱਕੜ ਪੁਲ ਦਾ ਉਦਘਾਟਨ ਕੀਤਾ ਹੈ, ਪੁਰਾਣੇ ਸ਼ਹਿਰ ਨੂੰ ਨਵੇਂ ਸ਼ਹਿਰ ਤੋਂ ਜੋੜ ਰਿਹਾ ਹੈ। ਲੱਖੋਂ ਲੋਕਾਂ ਨੂੰ ਇਹਦਾ ਫਾਇਦਾ ਹੋਗਾ। ਇਹਦੀ ਕੰਡੀਸ਼ਨ ਬਹੁਤ ਖਰਾਬ ਸੀਗੀ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ, ਇਹਨੂੰ ਪੂਰਾ ਅਸੀਂ ਰੈਨੋਵੇਟ ਕਰ ਰਹੇ ਹਾਂ, ਇਹਦੀ ਲਾਈਟਿੰਗ ਵੀ ਠੀਕ ਕਰਾਂਗੇ, ਸਾਰੀ ਚੀਜ਼ ਆਪਾਂ ਠੀਕ ਕਰ ਰਹੇ ਹਾਂ। ਬਸ ਇਸ ਤੋਂ ਲੋਕਾਂ ਨੂੰ ਬਹੁਤ ਫਾਇਦਾ ਹੋਣਾ।
ਸਰ, ਕੁਆਲਿਟੀ ਕੰਟਰੋਲ ਨੂੰ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ?
ਇਹਦਾ ਮੈਂ ਹੁਣੇ ਡਿਸਕਸ਼ਨ ਕੀਤੀ ਸੀ ਕਿ ਇਹਦੀ 3 ਸਾਲ ਦੀ ਡਿਫੈਕਟ ਲਾਇਬਿਲਿਟੀ ਅਸੀਂ ਪਾਏਂਗੇ ਠੇਕੇਦਾਰ ਦੇ ਖਾਤੇ ਦੇ ਵਿੱਚ, ਤਾਂ 3 ਸਾਲ ਤੱਕ ਉਸਨੇ ਇਹਨੂੰ ਮੇਨਟੇਨ ਕਰਨਾ ਹੈ। ਜੇਕਰ ਕੋਈ ਕਮੀ ਪੇਸ਼ੀ ਹੋਏਗੀ ਤਾਂ ਉਹੀ ਰਿਸਪੌਂਸਿਬਲ ਹੈ ਇਹਦੇ ਲਈ।
ਇਹ ਗੱਲ ਕਹੀ ਜਾ ਰਹੀ ਸੀ ਕਿ ਬਰਸਾਤਾਂ ਖਤਮ ਹੋਣ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਕੁਝ ਰੈਨੋਵੇਸ਼ਨ ਦੇ ਕੰਮ ਨੇ, ਕਿਤੇ ਪੈਚ ਵਰਕ ਦੀ ਲੋੜ ਆ, ਲੱਗਦਾ ਵੀ ਨਗਰ ਨਿਗਮ ਹੁਣ ਗਰਾਊਂਡ ਜ਼ੀਰੋ ਤੇ ਉਤਰ ਗਿਆ ਤੇ ਉਹ ਸਾਰੇ ਕੰਮ ਹੋਣਗੇ?
ਜੀ, ਪੂਰਾ ਅਸੀਂ ਸਾਰੇ ਗਰਾਊਂਡ ਜ਼ੀਰੋ 'ਚ ਸਾਰੀ ਟੀਮ ਇੱਕਦਮ ਫੀਲਡ ਮੇਂ ਹੈ, ਰੈਗੂਲਰਲੀ ਅਸੀਂ ਚੈੱਕ ਕਰ ਰਹੇ ਹਾਂ। ਜਿੰਨੀ ਸੜਕਾਂ ਦਾ ਨੁਕਸਾਨ ਹੋਇਆ ਸੀਗਾ, ਅਸੀਂ ਪੈਚ ਵਰਕ ਵੀ ਕਰਾ ਰਹੇ ਹਾਂ, ਨਵੀਂ ਸੜकें ਵੀ ਬਣਾ ਰਹੇ ਹਾਂ ਔਰ ਕਾਫੀ ਸਾਰੇ ਸੜਕਾਂ ਦੇ ਕੰਮ ਤੁਸੀਂ ਦੇਖੋਗੇ ਸ਼ੁਰੂ ਹੋ ਰਹੇ ਹਨ। ਚੱਲ ਪਏ। Thank you.